ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਇੱਕ ਹੋਰ ਵੀਡੀਓ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਟਾਈਮ ਸੀ ਇੱਥੇ ਸਵੇਰ ਦਾ, ਕੱਪੜੇ ਧੋ ਕੇ ਮੈਂ ਸੁੱਕਣੇ ਪਾਤੇ ਸੀ। ਕੱਪੜੇ ਧੋਣ ਤੋਂ ਬਾਅਦ ਮੈਂ ਲੱਗ ਗਈ ਸੀ ਡਸਟਿੰਗ ਕਰਨ, ਕਿਉਂਕਿ ਅੱਜ ਕਿਚਨ ਦਾ ਕੰਮ ਮੇਰੇ ਕੋਲੇ ਕੁਕਿੰਗ ਦਾ ਨਹੀਂ ਸੀਗਾ। ਅੱਜ ਮੈਂ ਕੁਕਿੰਗ ਨਹੀਂ ਕਰਨੀ ਸੀ, ਕਿਉਂਕਿ ਕੱਲ੍ਹ ਵਾਲੀ ਮੇਰੇ ਕੋਲ ਦਾਲ ਸਬਜ਼ੀ ਪਈ ਸੀ, ਚਟਨੀ ਪਈ ਸੀ ਪੁਦੀਨੇ ਦੀ ਬਣਾਈ, ਅਤੇ ਮੈਂ ਕਿਹਾ ਚਲੋ ਫਿਰ ਉਹੀ ਯੂਟੀਲਾਈਜ਼ ਕਰਦੇ ਹਾਂ ਪਹਿਲਾਂ। ਜੇ ਮੈਂ ਨਵੀਂ ਤਾਜ਼ੀ ਸਬਜ਼ੀ ਬਣਾਉਂਗੀ ਤਾਂ ਫਿਰ ਸਾਰੇ ਤਾਜ਼ੀ ਖਾਣਗੇ, ਤਾਂ ਉਹ ਪਿਛਲੀਆਂ ਕਿਸੇ ਨੇ ਨਹੀਂ ਖਾਣੀਆਂ, ਜਾਂ ਫਿਰ ਦਵਿੰਦਰ ਕਹਿਣਗੇ ਮੈਂ ਦਾਲ ਆਟੇ ਵਿੱਚ ਗੁੰਨ ਕੇ ਦਾਲ ਵਾਲਾ ਪਰੌਂਠਾ ਬਣਾ ਲੂੰ, ਚਟਨੀ ਨਾਲ ਖਾ ਲਾਂਗੇ। ਇਸ ਤਰ੍ਹਾਂ ਕੁਛ ਮੇਰੇ ਦਿਮਾਗ ਵਿੱਚ ਚੱਲ ਰਿਹਾ ਸੀਗਾ। ਫਿਰ ਮੈਂ ਕਿਹਾ ਚਲੋ ਅੱਜ ਮੈਂ ਸਬਜ਼ੀ ਨਹੀਂ ਬਣਾਉਂਦੀ, ਮੈਨੂੰ ਵੀ ਬ੍ਰੇਕ ਮਿਲ ਜੂ, ਕਿਉਂਕਿ ਕਈ ਵਾਰ ਹੁੰਦਾ ਨਾ ਵੀ ਆਪਾਂ ਨੂੰ ਵੀ ਬ੍ਰੇਕ ਚਾਹੀਦੀ ਹੈ। ਰੋਜ਼ ਮਨ ਅੱਕ ਜਾਂਦਾ, ਬਣਾ ਲਓ ਦਾਲ ਸਬਜ਼ੀ, ਗੁੰਨ ਲਓ ਆਟਾ, ਮਾਂਜ ਲਓ ਭਾਂਡੇ, ਕੀ ਉਹੀ ਰੂਟੀਨ। ਥੋੜ੍ਹਾ ਜਿਹਾ ਚੇਂਜ ਆ ਵੀ ਹੋ ਜਾਂਦਾ ਫਿਰ, ਤੇ ਕਦੇ ਕਦੇ ਪਰੌਂਠੇ ਅੱਛੇ ਵੀ ਲੱਗਦੇ ਨੇ। ਅਤੇ ਫਿਰ ਮੈਂ ਕਿਹਾ ਚਲੋ ਡਸਟਿੰਗ ਕਰ ਲੈਂਦੇ ਰੂਮ ਦੀ, ਫਰੀ ਨਹੀਂ ਬੈਠਦੇ। ਕੱਪੜੇ ਧੋ ਕੇ ਮੈਂ ਸੁੱਕਣੇ ਪਾਤੇ ਸੀ ਆਪਣੀ ਮੋਰਨਿੰਗ ਦੀ ਚਾਹ ਪੀਣ ਤੋਂ ਬਾਅਦ, ਅਤੇ ਹੁਣ ਮੈਂ ਡਸਟਿੰਗ ਕਰ ਰਹੀ ਸੀ। ਹੈਲਪਰ ਝਾੜੂ ਪੋਚਾ ਕਰ ਗਈ ਸੀ, ਹੁਣ ਥੋੜ੍ਹਾ ਹੋਰ ਵੀ ਜਲਦੀ ਆ ਜਾਂਦੀ ਆ, ਕਿਉਂਕਿ ਫਿਰ ਨਰੇਗਾ 'ਚ ਜਾਂਦੀ ਆ ਉਸ ਤੋਂ ਬਾਅਦ, ਅਤੇ ਸੁਬਾਹ ਚਲੋ ਕੰਮ ਜਲਦੀ ਕਰ ਜਾਂਦੀ ਹੈ। ਕੁਛ ਦਿਨਾਂ ਵਾਸਤੇ ਅਰਲੀ ਆ ਜਾਂਦੀ ਹੈ, ਉਹ ਛੇ ਵਜੇ ਆ ਜਾਂਦੀ ਆ। ਅਤੇ ਮੈਂ ਕਰ ਰਹੀ ਸੀ ਡਸਟਿੰਗ, ਕੁਛ ਕੱਲ੍ਹ ਕਰ ਲਈ ਸੀ ਡਸਟਿੰਗ, ਕੁਛ ਅੱਜ ਕਰ ਲੂੰ। ਥੋੜ੍ਹੀ ਥੋੜ੍ਹੀ ਕਰਕੇ ਇੱਕ ਦੋ ਹਿੱਸੇ ਘਰ ਦੇ ਡਸਟਿੰਗ ਕਰ ਲਈਏ ਤਾਂ ਥੋੜ੍ਹੀ ਥੋੜ੍ਹੀ ਕਰਕੇ ਹੋ ਜਾਂਦੀ ਆ। ਫਿਰ ਅੱਜ ਮੈਂ ਆਪਣਾ ਰੂਮ ਕਰ ਰਹੀ ਸੀ, ਡਾਈਨਿੰਗ ਹਾਲ ਕਰੂੰਗੀ, ਤਾਂ ਥੋੜ੍ਹਾ ਥੋੜ੍ਹਾ ਕਰਕੇ ਹੋ ਜਾਂਦੀ ਹੈ। ਇੱਕਦਮ ਸਾਰੇ ਘਰ ਦੀ ਡਸਟਿੰਗ ਇਕੱਠੀ ਇੱਕ ਵਾਰੀ 'ਚ ਕਰਨੀ ਮੁਸ਼ਕਲ ਹੋ ਜਾਂਦੀ ਆ। ਬਾਕੀ ਡਸਟ ਇੰਨੀ ਆਉਂਦੀ ਹੈ, ਥੋੜ੍ਹੀ ਥੋੜ੍ਹੀ ਕਰੀਏ ਤਾਂ ਆਪ ਨੂੰ ਵੀ ਸੌਖਾ ਰਹਿੰਦਾ, ਔਰ ਥੋੜ੍ਹਾ ਕੰਮ ਕਰੀਏ ਪਰ ਅੱਛੇ ਤਰੀਕੇ ਨਾਲ ਕਰ ਲਈਏ ਤਾਂ ਕਿ ਦੋ ਦਿਨ ਫਿਰ ਲੰਘ ਜਾਣ ਚਲੋ, ਔਰ ਇੱਕ ਇੱਕ ਚੀਜ਼ ਰੂਮ 'ਚ ਪਈ ਕਵਰ ਹੋ ਜਾਏ ਜਦੋਂ ਆਪਾਂ ਡਸਟਿੰਗ ਕਰਦੇ ਹਾਂ। ਅਤੇ ਇਹ ਮੈਂ ਕਰ ਰਹੀ ਸੀ ਰੂਮ ਦੀ ਡਸਟਿੰਗ। ਜਿਹੜਾ ਮੈਂ ਔਰਗਨਾਈਜ਼ਰ ਲੈ ਕੇ ਆਈ ਸੀ ਨਾ ਤਿੰਨ ਡਰੋਰਸ ਵਾਲਾ, ਉਹ ਮੈਂ ਦਵਿੰਦਰ ਦੇ ਸਿਰਹਾਣੇ ਰੱਖਤਾ। ਪਹਿਲਾਂ ਬਾਸਕਟ ਪਈ ਹੁੰਦੀ ਸੀ, ਪਰ ਬਾਸਕਟ ਓਪਨ ਸੀ, ਬਹੁਤ ਡਸਟ ਪੈ ਜਾਂਦੀ ਸੀ ਉਹਦੇ ਵਿੱਚ, ਅਤੇ ਹੁਣ ਮੈਂ ਉਹਨਾਂ ਦਾ ਸਮਾਨ ਇਹਦੇ ਵਿੱਚ ਔਰਗਨਾਈਜ਼ ਕਰਤਾ। ਉੱਪਰਲੇ ਡਰੋਰ ਵਿੱਚ ਉਹਨਾਂ ਦੀ ਥਾਇਰਾਇਡ ਦੀ ਮੈਡੀਸਨ, ਡਾਇਰੀ ਆ ਗਈ, ਇੱਕ ਫਲੋਸ ਆ ਗਿਆ, ਅਤੇ ਸੈਂਟਰਲ ਡਰੋਰ ਵਿੱਚ ਕੁਛ ਪੇਪਰ ਸਲਿੱਪਸ ਨੀਚੇ ਪਈਆਂ ਨੇ ਅਤੇ ਕੁਛ ਉਹਨਾਂ ਦਾ ਕੈਲਕੂਲੇਟਰ ਹੈ। ਔਰ ਨਿਚਲੇ ਡਰੋਰ ਵਿੱਚ ਆ ਕੇ ਜਿਵੇਂ ਮਾਊਸ ਹੋ ਗਿਆ, ਪੈਨ ਪੈਨਸਲ ਹੋ ਗਏ, ਸਟੈਪਲਰ ਹੋ ਗਿਆ, ਲਿਪ ਗਾਰਡ ਹੋ ਗਏ, ਨਿਚਲੇ ਡਰੋਰ ਵਿੱਚ ਇਹ ਰੱਖਤਾ। ਇਸ ਤਰ੍ਹਾਂ ਵਿੱਚ ਡਸਟ ਵੀ ਨਹੀਂ ਪਊਗੀ। ਅਤੇ ਬਾਕੀ ਜਿਵੇਂ ਉਹਨਾਂ ਨੂੰ ਠੀਕ ਲੱਗੂ ਯੂਜ਼ ਕਰਨਾ, ਦੇਖੋ ਉਹਨਾਂ ਨੇ ਕਰਨਾ ਹੈ ਨਾ, ਜੇ ਉਹਨਾਂ ਨੂੰ ਠੀਕ ਲੱਗੂ, ਕੰਫਰਟੇਬਲ ਲੱਗੂ ਤਾਂ ਠੀਕ ਹੈ, ਨਹੀਂ ਕੰਫਰਟੇਬਲ ਲੱਗੂ ਫਿਰ ਚੇਂਜ ਹੋ ਜੂਗੀ ਸੈਟਿੰਗ। ਕੋਈ ਵੀ ਔਰਗਨਾਈਜ਼ਰ ਇਹ ਨਹੀਂ ਹੁੰਦਾ ਜੇ ਆਪਾਂ ਇੱਕ ਜਗ੍ਹਾ ਰੱਖ ਤਾਂ ਉਹ ਪੱਕੀ ਹੀ ਜਗ੍ਹਾ ਬਣ ਗਈ। ਜੇ ਆਪਾਂ ਨੂੰ ਯੂਜ਼ ਕਰਨ ਵਿੱਚ ਸਹੀ ਲੱਗੂ, ਸੌਖਾ ਲੱਗੂ, ਫਿਰ ਤਾਂ ਆਪਾਂ ਉੱਥੇ ਰੱਖ ਦਿੰਦੇ ਹੁੰਦੇ। ਜੇ ਆਪਾਂ ਨੂੰ ਲੱਗੂ ਵੀ ਔਖਾ, ਮੇਰੇ ਮੈਨੂੰ ਠੀਕ ਨਹੀਂ ਆ ਰਹੀ ਸੈਟਿੰਗ, ਤਾਂ ਫਿਰ ਚੇਂਜ ਹੋ ਜਾਂਦਾ ਹੈ ਨਾ। ਬਾਕੀ ਆਪਣੇ ਯੂਜ਼ ਅਕੋਰਡਿੰਗ, ਨੀਡ ਅਕੋਰਡਿੰਗ ਆਪਾਂ ਚੇਂਜ ਵੀ ਕਰਦੇ ਰਹਿੰਦੇ ਹਾਂ।
ਇਹ ਹੋ ਗਈ ਸਾਰੀ ਰੂਮ ਦੀ ਡਸਟਿੰਗ। ਚੇਅਰਸ ਵੀ ਕਲੀਨ ਕਰਤੇ, ਕਿਉਂਕਿ ਕਈ ਵਾਰ ਡੋਰ ਸਵੇਰੇ ਸ਼ਾਮ ਖੁੱਲ੍ਹਾ ਹੁੰਦਾ, ਦਿਨੇ ਚਲੋ ਬੰਦ ਹੁੰਦਾ, ਤਾਂ ਉਸ ਕਰਕੇ ਨਾ ਡਸਟ ਬਾਹਰੋਂ ਆਉਂਦੀ ਆ। ਅਤੇ ਚੇਅਰਸ ਵੀ ਕਰਤੀ ਕਲੀਨ। ਬਾਕੀ ਪਲਾਸਟਿਕ ਦੀਆਂ ਚੇਅਰਸ ਕਲੀਨ ਕਰਨੀਆਂ ਇੰਨੀਆਂ ਸੌਖੀਆਂ ਨੇ ਨਾ, ਲੱਕੜ ਵਾਲੀ ਚੇਅਰਸ ਦੀ ਸੰਭਾਲ ਕਰਨੀ ਮੁਸ਼ਕਲ ਆ, ਮਿਹਨਤ ਵਾਲਾ ਕੰਮ ਆ, ਪਰ ਪਲਾਸਟਿਕ ਦੀਆਂ ਚੇਅਰਸ 'ਤੇ ਗਿੱਲਾ ਕੱਪੜਾ ਮਾਰੋ ਸਾਫ਼, ਪਾਣੀ ਨਾਲ ਧੋ ਦਿਓ ਤਾਂ ਵੀ ਸਾਫ਼। ਬਹੁਤ ਹੀ ਈਜ਼ੀ ਨੇ ਪਲਾਸਟਿਕ ਵਾਲੀਆਂ ਚੇਅਰਸ ਦੀ ਕੇਅਰ ਕਰਨੀ, ਸੰਭਾਲ ਕਰਨੀ ਬਹੁਤ ਹੀ ਸੌਖਾ ਹੈ। ਅਤੇ ਫਿਰ ਉਸ ਤੋਂ ਬਾਅਦ ਰੂਮ ਦੀ ਡਸਟਿੰਗ ਕਰਕੇ ਮੈਂ ਆ ਗਈ ਸੀ ਡਾਈਨਿੰਗ ਹਾਲ 'ਚ, ਅਤੇ ਅੱਜ ਚੇਅਰਸ ਦੀ ਮੈਂ ਅੱਛੀ ਤਰ੍ਹਾਂ ਡੀਪ cleaning ਕੀਤੀ। ਇਹਨਾਂ ਦੇ ਕੁਸ਼ਨ ਸੀ ਜਿਹੜੇ ਅੱਛੀ ਤਰ੍ਹਾਂ ਮੈਂ ਕੱਪੜੇ ਨਾਲ ਝਾੜੀਆਂ, ਦੱਬ ਕੇ ਕੱਪੜਾ ਮਾਰ ਕੇ ਉਹਦੇ ਨਾਲ ਝਾੜੇ, ਕਿਉਂਕਿ ਹੁਣ ਮੌਸਮ ਡਸਟ ਵਾਲਾ ਨਾ, ਡਸਟ ਆਉਂਦੀ ਹੈ। ਤਾਂ ਚੇਅਰਸ ਝਾੜਤੀਆਂ, ਡਾਈਨਿੰਗ ਟੇਬਲ 'ਤੇ ਕੱਪੜਾ ਮਾਰ ਦੂੰ। ਬਸ ਡਾਈਨਿੰਗ ਟੇਬਲ ਦਾ ਨੀਚੇ ਵਾਲਾ ਫਰੇਮ ਰਹਿ ਗਿਆ ਸਾਫ਼ ਕਰਨ ਵਾਲਾ, ਉਹਨੂੰ ਵੀ ਮਹੀਨਾ ਹੋ ਗਿਆ ਕਰੇ ਨੂੰ। ਫਿਰ ਨੈਕਸਟ ਟਾਈਮ ਜਦੋਂ ਟੇਬਲ ਸਾਫ਼ ਕਰੂੰਗੀ, ਫਿਰ ਟੇਬਲ ਦਾ ਨੀਚੇ ਵਾਲਾ ਫਰੇਮ ਕਰ ਦੂੰਗੀ। ਹੁਣ ਮੈਂ ਚੇਅਰਸ ਅੱਛੀ ਤਰ੍ਹਾਂ ਡੀਪ cleaning ਕਰਤੀ। ਇਸ ਤਰ੍ਹਾਂ ਵਾਰੀ ਵਾਰੀ ਕਰਕੇ ਕੰਮ ਹੋ ਜਾਂਦਾ, ਇੱਕ ਵਾਰੀ 'ਚ ਸਾਰੀ ਡੀਪ cleaning ਵੀ ਨਹੀਂ ਹੁੰਦੀ ਹੁੰਦੀ। ਇੱਕ ਹਿੱਸਾ ਡੀਪ ਕਲੀਨ ਰੋਜ਼ ਕਰ ਲਈਏ ਆਪਾਂ, ਕੋਈ ਵੀ ਇੱਕ ਚੀਜ਼, ਇੱਕ ਕੋਰਨਰ, ਇੱਕ ਏਰੀਆ ਘਰ ਦਾ, ਤਾਂ ਇੱਦਾਂ ਥੋੜ੍ਹੇ ਥੋੜ੍ਹੇ ਨਾਲ ਕੰਮ ਹੋ ਜਾਂਦਾ ਔਰ ਆਪਣੇ ਆਪ 'ਤੇ ਵੀ ਪ੍ਰੈਸ਼ਰ ਨਹੀਂ ਪੈਂਦਾ ਹੈਗਾ ਕੰਮ ਦਾ ਵੀ ਮੈਂ ਆਹ ਕਰਨਾ, ਮੈਂ ਉਹ ਕਰਨਾ, ਮੈਨੂੰ ਇੰਨਾ ਟਾਈਮ ਲੱਗ ਗਿਆ, ਹੈ ਨਾ। ਇਹ ਆਪਣੀ ਬੋਡੀ ਦੀ ਵੀ ਨਾਲ ਨਾਲ ਸੰਭਾਲ ਜ਼ਰੂਰੀ ਹੈ, ਹਮੇਸ਼ਾ ਹੀ ਕਹਿੰਦੀ ਹੁੰਦੀ ਹਾਂ। ਅਤੇ ਪਹਿਲਾਂ ਪਹਿਲਾਂ ਤਾਂ ਮੈਨੂੰ ਵੀ ਐਂ ਲੱਗਦਾ ਸੀਗਾ ਵੀ ਕੰਮ ਕੰਮ ਕੰਮ, ਪਰ ਹੁਣ ਨਹੀਂ, ਕੰਮ ਵੀ ਕਰੋ ਨਾਲ ਨਾਲ ਆਪਦੇ ਸਰੀਰ ਨੂੰ ਵੀ ਤੁਸੀਂ ਥੋੜ੍ਹਾ ਜਿਹਾ ਆਰਾਮ 'ਚ ਰੱਖੋ, ਕੰਫਰਟ 'ਚ ਰੱਖੋ। ਕੰਮ ਇਸ ਤਰੀਕੇ ਨਾਲ ਕਰੋ ਵੀ ਸਰੀਰ ਵੀ ਤੁਹਾਡਾ ਕੰਫਰਟੇਬਲ ਫੀਲ ਕਰੇ, ਜ਼ਿਆਦਾ ਕੰਮ ਦਾ ਬਰਡਨ ਨਾ ਲਓ। ਕੰਮ ਚੱਲਦੇ ਹੀ ਰਹਿਣੇ ਨੇ, ਕੰਮ ਤਾਂ ਕਦੇ ਵੀ ਨਹੀਂ ਖਤਮ ਹੁੰਦੇ ਹੈਗੇ, ਪਰ ਥੋੜ੍ਹਾ ਥੋੜ੍ਹਾ ਕਰਕੇ ਤੁਸੀਂ ਕਰ ਲਓ। ਅਤੇ ਇਹ ਇਸ ਤਰੀਕੇ ਨਾਲ ਮੇਰੀ ਹੋ ਗਈ ਡਾਈਨਿੰਗ ਹਾਲ ਦੀ ਡਸਟਿੰਗ। ਚੇਅਰਸ ਅੱਛੀ ਤਰ੍ਹਾਂ ਅੱਜ ਮੈਂ ਕਲੀਨ ਕਰਤੀ ਹਾਂ। ਅਤੇ ਹੁਣ ਮੈਂ ਉਤਾਰ ਕੇ ਲੈ ਕੇ ਆਈ ਹਾਂ ਬਾਹਰੋਂ ਕੱਪੜੇ। ਇੱਕ ਧੁੱਪ ਬਹੁਤ ਜ਼ਿਆਦਾ ਤੇਜ਼ ਸੀ, ਸੁੱਕ ਗਏ ਸੀ ਕੱਪੜੇ, ਕਿਉਂਕਿ ਸੁਬਾਹ ਚਾਹ ਪੀਂਦੀ ਨਹੀਂ ਮੈਂ, ਧੋਤੇ ਸੀ, ਧੋਤੇ ਮੈਂ ਸੈਮੀ ਮਸ਼ੀਨ 'ਚ ਹੀ ਸੀਗੇ। ਹੁਣ ਇਹਨਾਂ ਨੂੰ ਮੈਂ ਅਲੱਗ ਅਲੱਗ ਕਰ ਦਿੰਦੀ ਹਾਂ, ਪ੍ਰੈਸ ਵਾਲੇ ਅਲੱਗ ਰੱਖ ਦਿੰਦੀ ਹਾਂ ਚੇਅਰ 'ਤੇ, ਸਿੱਧੇ ਸਿੱਧੇ ਦਵਿੰਦਰ ਦੇ ਕੁੜਤੇ ਪਜਾਮੇ, ਕਿਉਂਕਿ ਜੇ ਮੈਂ ਐਂ ਇਕੱਠੇ ਕਰਕੇ ਬੈੱਡ 'ਤੇ ਸੁੱਟ ਦੂੰਗੀ ਤਾਂ ਇਹਨਾਂ 'ਚ ਪਈਆਂ 'ਚ ਹੋਰ ਵੀ ਵਲ ਪੈ ਜਾਣਗੇ। ਫਿਰ ਪ੍ਰੈਸ ਕਰਨ 'ਤੇ ਥੋੜ੍ਹਾ ਜਿਹਾ ਟਾਈਮ ਆਪਾਂ ਨੂੰ ਵੱਧ ਲੱਗਦਾ ਨਾ ਜ਼ਿਆਦਾ ਵਲ ਕੱਢਣ ਵਿੱਚ। ਸੈਮੀ ਮਸ਼ੀਨ 'ਚ ਕੀ ਹੁੰਦਾ ਨਾ, ਕੱਪੜੇ ਧੋਣ ਨਾਲ ਮੈਨੂੰ ਕੀ ਨੁਕਸਾਨ ਪਹੁੰਚਦਾ, ਮੇਰੇ ਨੇਲਸ ਬਹੁਤ ਟੁੱਟਦੇ ਨੇ ਪਾਣੀ ਵਿੱਚ। ਫੁੱਲੀ 'ਚ ਤਾਂ ਇਹ ਹੁੰਦਾ ਚਲੋ ਆਪਾਂ ਨੂੰ ਪਾਣੀ 'ਚ ਹੱਥ ਨਹੀਂ ਮਾਰਨਾ ਪੈਂਦਾ, ਪਰ ਸੈਮੀ ਵਿੱਚ ਤੁਸੀਂ ਇੱਕ ਟੱਬ 'ਚ ਕੱਢੋ, ਫਿਰ ਦੂਜੇ ਵਿੱਚ ਪਾਓ, ਥੋੜ੍ਹਾ ਪਾਣੀ 'ਚ ਹੱਥ ਜ਼ਿਆਦਾ ਰਹਿੰਦਾ, ਫਿਰ ਮੇਰੇ ਨੇਲਸ ਬਹੁਤ ਟੁੱਟਦੇ ਨੇ। ਹੁਣ ਦੋ ਤਿੰਨ ਦਿਨ ਹੋ ਗਏ ਮੈਂ ਲਗਾਤਾਰ ਸੈਮੀ ਮਸ਼ੀਨ 'ਚ ਕੱਪੜੇ ਧੋ ਰਹੀ ਹਾਂ ਅਤੇ ਅੱਜ ਮੇਰੇ ਨੇਲਸ ਅੱਗੇ ਉਹ ਬਿਲਕੁਲ ਭੁਰ ਗਏ, ਤਿੜ ਗਏ, ਜਮਾਂ ਤਰੇੜਾਂ ਪੈ ਗਈਆਂ। ਅਤੇ ਇਹ ਚੀਜ਼ ਦਾ ਮੈਨੂੰ ਲੱਗਿਆ ਵੀ ਨੁਕਸਾਨ ਆ। ਊਂ ਚਲੋ ਵਧੀਆ, ਥੋੜ੍ਹੇ ਥੋੜ੍ਹੇ ਕੱਪੜੇ ਮੈਂ ਰੋਜ਼ ਸਵੇਰੇ ਮਸ਼ੀਨ 'ਚ ਧੋ ਲੈਂਦੀ ਸੀ, ਰੋਜ਼ ਦੇ ਰੋਜ਼ ਧੋਤੇ ਜਾਂਦੇ ਸੀਗੇ। ਅਤੇ ਮੈਂ ਹੁਣ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਬੁੱਕ। ਕਈ ਭੈਣਾਂ ਦੇ ਕਮੈਂਟ ਆਏ ਸੀ ਬੁੱਕ ਕਿੱਥੋਂ ਮਿਲੂਗੀ, ਕੀ ਨਾਮ ਹੈ ਇਹਦਾ। ਚਾਲੀ ਦਿਨ ਇਹਦਾ ਨਾਮ ਆ, ਡਾਕਟਰ ਧੁੱਗਾ ਗੁਰਪ੍ਰੀਤ ਇਹਦੇ ਰਾਈਟਰ ਨੇ ਬੁੱਕ ਦੇ। ਅਤੇ ਇਹ ਬੁੱਕ ਤੁਹਾਨੂੰ ਇੱਥੋਂ ਮਿਲ ਜੂ, ਇੰਸਟਾਗ੍ਰਾਮ 'ਤੇ ਇਹਨਾਂ ਦਾ ਪੇਜ ਹੈ ਅਪਸਰਾ ਕਿਤਾਬ ਘਰ, ਅਤੇ ਨੀਚੇ ਦੇਖੋ ਇਹਨਾਂ ਦੇ ਕੰਟੈਕਟ ਨੰਬਰ ਵੀ ਦਿੱਤੇ ਗਏ ਨੇ, ਤੁਸੀਂ ਇਹਨਾਂ ਨੂੰ ਕੰਟੈਕਟ ਵੀ ਕਰ ਸਕਦੇ ਹੋ, ਇੰਸਟਾਗ੍ਰਾਮ 'ਤੇ ਮੈਸੇਜ ਵੀ ਕਰ ਸਕਦੇ ਹੋ। ਕੋਈ ਵੀ ਬੁੱਕ ਚਾਹੀਦੀ ਹੈ, ਹੋਰ ਕੋਈ ਵੀ ਬੁੱਕ ਚਾਹੀਦੀ ਇਹਨਾਂ ਤੋਂ ਪੁੱਛ ਸਕਦੇ ਹੋ।
ਇਹ ਘਰੇ ਤੁਹਾਨੂੰ ਡਿਲੀਵਰ ਕਰ ਦੇਣਗੇ, ਤੁਹਾਡਾ ਐਡਰੈਸ ਇਹ ਲੈਣਗੇ, ਪੁੱਛਣਗੇ, ਕੋਈ ਵੀ ਕੋਈ ਵੀ ਬੁੱਕ ਤੁਸੀਂ ਮੰਗਵਾਉਣੀ ਹੈ ਤੁਹਾਨੂੰ ਘਰੇ ਬੈਠੇ ਨੂੰ ਡਿਲੀਵਰ ਕਰ ਦੇਣਗੇ।
ਟਾਈਮ ਹੋ ਰਿਹਾ ਸਾਢੇ ਤਿੰਨ ਦਾ, ਸਾਢੇ ਤਿੰਨ ਹੋ ਗਏ। ਹੁਣ ਲੈ ਕੇ ਆਈ ਚਾਹ ਕਰਕੇ। ਚਾਹ ਪੀ ਕੇ ਫਿਰ ਮੈਂ ਬਲੈਂਕਟ ਕੱਢ ਕੇ ਸੁੱਕਣਾ ਪਾਉਣਾ। ਮਸ਼ੀਨ 'ਚ ਪਾਇਆ ਹੋਇਆ ਬਲੈਂਕਟ, ਇੱਕ ਹਲਕਾ ਬਲੈਂਕਟ ਬਾਹਰ ਰੱਖਿਆ ਹੋਇਆ ਸੀ ਮੈਂ, ਜਿਵੇਂ ਸਟਾਰਟਿੰਗ 'ਚ ਅਪ੍ਰੈਲ 'ਚ ਕੂਲਰ ਲਗਾਉਂਦੇ ਸੀ, ਠੰਡ ਲੱਗਦੀ ਹੈ ਨਾ, ਫਿਰ ਬਲੈਂਕਟ ਲਿਆ ਜਾਂਦਾ ਸੀਗਾ। ਪਰ ਹੁਣ ਕਈ ਦਿਨਾਂ ਤੋਂ ਯੂਜ਼ 'ਚ ਨਹੀਂ ਆ ਰਿਹਾ ਸੀ। ਮੈਂ ਕਿਹਾ ਚਲੋ ਧੋ ਕੇ ਰੱਖਦਾ, ਮਸ਼ੀਨ 'ਚ ਪਾਇਆ ਹੋਇਆ। ਚਾਹ ਪੀ ਕੇ ਫਿਰ ਮੈਂ ਕੱਢ ਕੇ ਸੁੱਕਣਾ ਪਾ ਕੇ ਆਉਂਦੀ ਹਾਂ। ਇੱਧਰ ਚੇਅਰ 'ਤੇ ਪਏ ਨੇ ਕੱਪੜੇ ਪ੍ਰੈਸ ਵਾਲੇ, ਜਿਹੜੇ ਸਵੇਰੇ ਵਾਸ਼ ਕੀਤੇ ਸੀ ਉਹ ਪ੍ਰੈਸ ਕਰਨੇ ਨੇ। ਫਿਰ ਇੰਨੇ ਸ਼ਾਮ ਦਾ ਦਾਲ ਸਬਜ਼ੀ ਦਾ ਟਾਈਮ ਹੋ ਜਾਊਗਾ, ਬਸ ਐਂ ਦਿਨ ਲੰਘ ਜਾਂਦਾ। ਚਲੋ ਜੀ, ਹੁਣ ਚਾਹ ਪੀ ਲਈਏ। ਚਾਹ ਪੀ ਕੇ ਫਿਰ ਕਰਦੇ ਹਾਂ ਕੰਮ ਸ਼ੁਰੂ ਅਗਲੇ। ਅੱਜ ਮੈਂ ਲੰਚ ਤੋਂ ਬਾਅਦ ਰੈਸਟ ਹੀ ਕੀਤਾ, ਕੰਮ ਨਹੀਂ ਕੀਤੇ। ਮੈਂ ਕਿਹਾ ਫਿਰ ਚਾਹ ਚੂਹ ਪੀ ਕੇ ਫੇਰ ਹੀ ਕੰਮ ਲੱਗੂਗੀ, ਤੇ ਮੈਂ ਰੈਸਟ ਕਰ ਲਿਆ ਪੂਰਾ ਅੱਜ।
ਬਲੈਂਕਟ ਹੋ ਚੁੱਕਿਆ ਵਾਸ਼ ਤੇ ਇਹਨੂੰ ਮੈਂ ਹੁਣ ਪਾ ਦੇਣੀ ਸੁੱਕਣਾ। ਮੈਂ ਚਾਹ ਪੀਣ ਤੋਂ ਨਾ ਪਹਿਲਾਂ ਮਸ਼ੀਨ 'ਚ ਇਹ ਲਗਾਤਾ ਸੀਗਾ ਵਾਸ਼ਿੰਗ ਲਈ, ਅਤੇ ਚਲੋ ਮੇਰੇ ਦਿਮਾਗ 'ਚ ਹੀ ਸੀ, ਮੈਂ ਕਿਹਾ ਚਲੋ ਇੰਨੇ ਚਾਹ ਵਗੈਰਾ ਬ ਬਣਾਉਂਗੀ, ਪੀਊਂਗੀ, ਅਤੇ ਇੰਨੇ ਬਲੈਂਕਟ ਧੋਤਾ ਜਾਊ, ਵਾਸ਼ ਹੋ ਜਾਊ, ਅਤੇ ਇਹਨੂੰ ਕੱਢ ਕੇ ਪਾ ਦਿੰਦੀ ਹਾਂ ਸੁੱਕਣਾ। ਇਹ ਹਲਕਾ ਜਿਹਾ ਇੱਕ ਬਲੈਂਕਟ ਬਾਹਰ ਰੱਖਿਆ ਹੋਇਆ ਸੀ, ਪਰ ਹੁਣ ਕਈ ਦਿਨਾਂ ਤੋਂ ਇਹ ਯੂਜ਼ 'ਚ ਨਹੀਂ ਆ ਰਿਹਾ ਸੀ। ਮੈਂ ਕਿਹਾ ਚਲੋ ਇਹਨੂੰ ਵੀ ਚੱਕ ਕੇ ਰੱਖਦਾ, ਹੁਣ ਇਹਦੀ ਲੋੜ ਨਹੀਂ ਹੈਗੀ। ਜਦੋਂ ਆਪਾਂ ਨੂੰ ਜ਼ਰੂਰਤ ਹੁੰਦੀ ਚੀਜ਼ਾਂ ਦੀ, ਉਦੋਂ ਉਹ ਚੀਜ਼ਾਂ ਚੰਗੀਆਂ ਲੱਗਦੀਆਂ ਨੇ, ਬਾਹਰ ਕੱਢਦੇ ਹਾਂ, ਯੂਜ਼ 'ਚ ਨਹੀਂ ਹੁੰਦੀਆਂ ਤਾਂ ਸੰਭਾਲ ਕੇ ਰੱਖਣੀਆਂ ਪੈਂਦੀਆਂ ਨੇ। ਅਤੇ ਉਸ ਤੋਂ ਬਾਅਦ ਬਲੈਂਕਟ ਸੁੱਕਣਾ ਪਾ ਕੇ ਅੰਦਰ ਆ ਕੇ ਮੈਂ ਕੱਪੜੇ ਵੀ ਪ੍ਰੈਸ ਕਰ ਲਏ ਸੀ ਜਿਹੜੇ ਹੈਗੇ ਸੀਗੇ ਪ੍ਰੈਸ ਵਾਲੇ। ਫਿਰ ਇਸ ਤਰ੍ਹਾਂ ਨਿੱਕੇ ਨਿੱਕੇ ਸਟੈਪਸ ਦੇ ਵਿੱਚ ਕੰਮ ਹੋ ਜਾਂਦੇ ਨੇ। ਜੇ ਆਪਾਂ ਕਈ ਵਾਰ ਸੋਚੀਏ ਲਗਾਤਾਰ ਕੰਮ ਕਰੀ ਜਾਣੇ ਕਰੀ ਜਾਣੇ, ਕਈ ਵਾਰ ਨਹੀਂ ਦਿਲ ਕਰਦਾ। ਕਦੇ ਕਦੇ ਤਾਂ ਬੜੇ ਵਧੀਆ ਆਪਾਂ ਇੰਨੇ ਵਧੀਆ ਮੂਡ 'ਚ ਹੁੰਦੇ ਵੀ ਲਗਾਤਾਰ ਕੰਮ ਕਰੀ ਜਾਂਦੇ ਕਰੀ ਜਾਂਦੇ, ਕਈ ਵਾਰ ਫਿਰ ਨਹੀਂ ਦਿਲ ਕਰਦਾ, ਫਿਰ ਛੋਟੇ ਛੋਟੇ ਸਟੈਪਸ 'ਚ ਕੰਮ ਕਰਨੇ ਪੈਂਦੇ ਨੇ। ਅਤੇ ਹੁਣ ਸ਼ਾਮ ਦਾ ਟਾਈਮ ਸੀ, ਇੱਧਰ ਬਣ ਚੁੱਕੀ ਸੀ ਆਲੂ ਬੈਂਗਣੀ ਦੀ ਸਬਜ਼ੀ। ਪਹਿਲਾਂ ਮੈਂ ਸੋਚਿਆ ਦਾਲ ਬਣਾਉਂਗੀ, ਫਿਰ ਫਰਿੱਜ ਵਿੱਚ ਦੇਖਿਆ ਬੈਂਗਣੀ ਪਈ ਸੀਗੀ, ਫਿਰ ਆਲੂ ਬੈਂਗਣੀ ਸਬਜ਼ੀ ਕਰ ਲਈ। ਔਰ ਇੱਧਰ ਘਿਓ ਵੀ ਗਰਮ ਕਰ ਲਿਆ ਸੀ, ਦੋ ਭਾਂਡੇ ਵਿੱਚ ਮੱਖਣ ਗਰਮ ਕਰਕੇ ਰੱਖਿਆ ਸੀ ਕੱਲ੍ਹ, ਅਤੇ ਉਹਨਾਂ ਦਾ ਘਿਓ ਵੀ ਅੱਜ ਬਣ ਚੁੱਕਿਆ। ਔਰ ਫਰਿੱਜ 'ਚੋਂ ਫਿਰ ਭਾਂਡੇ ਖਾਲੀ ਹੋ ਜਾਂਦੇ ਜਦੋਂ ਆਪਾਂ ਕੱਢ ਲੈਂਦੇ ਘਿਓ ਵਗੈਰਾ। ਅਤੇ ਹੁਣ ਸ਼ਾਮ ਦਾ ਟਾਈਮ ਸੀ, ਡਿਨਰ ਦੇ ਨੇੜੇ ਦਾ ਹੀ ਟਾਈਮ ਸੀ। ਅੱਜ ਮੈਂ ਬਣਾ ਰਹੀ ਹਾਂ ਐਗ ਮਨਚੂਰੀਅਨ ਦੀ ਰੈਸਪੀ, ਕਿਉਂਕਿ ਐਗ ਖਾ ਖਾ ਨਾ ਬੋਰ ਹੋ ਚੁੱਕੀ, ਉਹੀ ਬੋਇਲਡ ਐਗ, ਆਮਲੇਟ, ਭੁਰਜੀ, ਮਨ ਅੱਕ ਜਾਂਦਾ, ਲੱਗਦਾ ਕੁਛ ਨਵੀਂ ਜਿਹੀ ਰੈਸਪੀ ਹੋਵੇ। ਮੈਂ ਕਿਹਾ ਚਲੋ ਐਗ ਮਨਚੂਰੀਅਨ ਟਰਾਈ ਕਰਦੇ ਹਾਂ ਅੱਜ। ਐਗ ਮੈਂ ਇਹ ਬੋਇਲ ਕਰ ਲਏ, ਬੋਇਲ ਕਰਕੇ ਇੱਕ ਐਗ ਨੂੰ ਦੋ ਪਾਰਟਸ 'ਚ ਕੱਟ ਲਿਆ ਅਤੇ ਮੈਂ ਨੋਨ ਸਟਿਕ ਤਵੇ 'ਤੇ ਨਾ ਹਲਕਾ ਜਿਹਾ ਬਿਲਕੁਲ ਇੱਕ ਚਮਚ ਆਇਲ ਦਾ ਹੀ ਸਪਰੈਡ ਕੀਤਾ ਸੀਗਾ, ਕਿਉਂਕਿ ਨੋਨ ਸਟਿਕ 'ਤੇ ਜ਼ਿਆਦਾ ਆਇਲ ਘਿਓ ਦੀ ਲੋੜ ਨਹੀਂ ਪੈਂਦੀ। ਅਤੇ ਇਹ 'ਤੇ ਮੈਂ ਐਗਸ ਨੂੰ ਕਰਿਸਪ ਕਰ ਰਹੀ ਹਾਂ, ਯਾਨੀ ਕਿ ਥੋੜ੍ਹਾ ਜਿਹਾ ਮੈਂ ਇੱਦਾਂ ਸੌਟੇ ਕਰ ਲਿਆ, ਕਰਿਸਪ ਕਰ ਲਿਆ ਦੋਨੇ ਸਾਈਡਸ ਤੋਂ। ਅਤੇ ਤੁਸੀਂ ਨਾ ਵੀ ਕਰੋਗੇ ਨਾ ਕਰਿਸਪ, ਨਾ ਵੀ ਤਵੇ 'ਤੇ ਇੱਦਾਂ ਕਰੋਗੇ ਸੌਟੇ, ਤਾਂ ਉਹ ਵੀ ਇਹ ਵਧੀਆ ਲੱਗਣਗੇ। ਅਤੇ ਹੁਣ ਮੈਂ ਰੱਖ ਲਈ ਕੜਾਹੀ ਗੈਸ 'ਤੇ, ਇਹਦੇ ਵਿੱਚ ਮੈਂ ਪਾਇਆ ਦੇਸੀ ਘਿਓ ਅਤੇ ਆਪਾਂ ਲਗਾਉਂਦੇ ਹੁਣ ਤੜਕਾ ਸ਼ੁਰੂ ਕਰਦੇ ਆਪਾਂ ਮਨਚੂਰੀਅਨ ਦੀ ਗ੍ਰੇਵੀ ਬਣਾਉਣੀ। ਗ੍ਰੇਵੀ ਵੀ ਹੁੰਦੀ ਹੈ ਮੇਨ ਮਨਚੂਰੀਅਨ ਦੀ, ਮਨਚੂਰੀਅਨ ਤਾਂ ਤੁਸੀਂ ਕਿਸੇ ਵੀ ਚੀਜ਼ ਦਾ ਬਣਾ ਲਓ। ਅਤੇ ਇਹਦੇ ਵਿੱਚ ਮੈਂ ਪਾਤਾ ਲਸਣ ਅਤੇ ਅਦਰਕ ਦਾ ਪੇਸਟ। ਲਸਣ ਮੈਂ ਥੋੜ੍ਹੀ ਜ਼ਿਆਦਾ ਲਈ, ਅਦਰਕ ਬਹੁਤ ਘੱਟ ਲਿਆ।
ਅਤੇ ਉਹਦਾ ਮੈਂ ਪੇਸਟ ਕੁੱਟ ਲਿਆ ਸੀ ਕੁੰਡੀ ਵਿੱਚ, ਪੇਸਟ ਬਣਾ ਲਿਆ ਸੀਗਾ, ਕਰਸ਼ ਕਰ ਲਿਆ ਸੀਗਾ ਉਹਨੂੰ। ਅਤੇ ਇਹਨੂੰ ਪਹਿਲਾਂ ਭੁੰਨ ਲੈਂਦੇ ਹਾਂ ਘਿਓ ਵਿੱਚ ਮੀਡੀਅਮ ਗੈਸ 'ਤੇ। ਹਲਕਾ ਜਿਹਾ ਜਦੋਂ ਫਲੇਵਰ ਇਹਦਾ ਖੁਸ਼ਬੂ ਆਈ, ਹਲਕਾ ਜਿਹਾ ਕਲਰ ਚੇਂਜ ਹੋ ਗਿਆ, ਇਹਦੇ ਵਿੱਚ ਪਾ ਦਾਂਗੇ ਪਿਆਜ਼ ਅਤੇ ਸ਼ਿਮਲਾ ਮਿਰਚ ਬਰੀਕ ਕੱਟੇ ਹੋਏ। ਸ਼ਿਮਲਾ ਮਿਰਚ ਅਤੇ ਪਿਆਜ਼ ਨੂੰ ਆਪਾਂ ਬਹੁਤ ਜ਼ਿਆਦਾ ਨਹੀਂ ਭੁੰਨਣਾ, ਕਲਰ ਨਹੀਂ ਚੇਂਜ ਕਰਨਾ। ਭੁੰਨਾਂਗੇ ਆਪਾਂ ਹਾਈ ਫਲੇਮ 'ਤੇ, ਸਬਜ਼ੀਆਂ ਹਲਕੀਆਂ ਜਿਹੇ ਭੁੰਨੀਆਂ ਵੀ ਜਾਣ ਅਤੇ ਕ੍ਰਿਸਪ ਵੀ ਰਹਿਣ ਖਾਣ ਵਿੱਚ, ਬਿਲਕੁਲ ਕੱਚੀਆਂ ਵੀ ਨਾ ਲੱਗਣ ਅਤੇ ਬਹੁਤ ਜ਼ਿਆਦਾ ਭੁੰਨਣੀਆਂ ਵੀ ਨਹੀਂ ਹੈਗੀਆਂ। ਮੇਰਾ ਕਹਿਣ ਦਾ ਭਾਵ ਕਿ ਬਿਲਕੁਲ ਬਰਾਊਨ ਨਹੀਂ ਆਪਾਂ ਕਰਨਾ। ਅਤੇ ਹਰੀ ਮਿਰਚ ਵੀ ਮੈਂ ਕੱਟੀ ਆ, ਇੱਕ ਦੋ ਹਰੀ ਮਿਰਚ ਵੀ ਮੈਂ ਬਰੀਕ ਕੱਟੀ ਕੱਟ ਕੇ ਰੱਖੀਆਂ ਨੇ, ਉਹ ਵੀ ਮੈਂ ਬਾਅਦ ਵਿੱਚ ਪਾਈਆਂ ਸੀ, ਵੀਡੀਓ ਵਿੱਚ ਮੈਂ ਐਡ ਕਰਨਾ ਭੁੱਲ ਗਈ ਉਹ ਕਲਿੱਪ। ਅਤੇ ਆਪਣੇ ਪਿਆਜ਼ ਅਤੇ ਸ਼ਿਮਲਾ ਮਿਰਚ ਭੁੰਨ ਰਹੇ ਨੇ, ਇੰਨੇ ਆਪਾਂ ਸੌਸ ਤਿਆਰ ਕਰ ਲੈਂਦੇ ਜਿਹੜੇ ਆਪਾਂ ਮਨਚੂਰੀਅਨ ਵਿੱਚ ਗ੍ਰੇਵੀ ਵਿੱਚ ਪਾਵਾਂਗੇ। ਥੋੜ੍ਹੀ ਮੈਂ ਲਈ ਹੈ red chilli sauce, green chilli sauce, ਇਹ ਆਪਾਂ ਟੇਸਟ ਅਕੋਰਡਿੰਗ ਹੀ ਲੈਣੇ, ਤੁਸੀਂ ਕਿੰਨੀ ਕੁ ਸਪਾਈਸੀ ਖਾਣੀ ਆ। ਅਤੇ soya sauce, soya sauce colour ਲਈ ਹੁੰਦੀ ਆ। ਅਤੇ ਇਹਦੇ ਵਿੱਚ ਪਾ ਦਾਂਗੇ ਕੈਚਅਪ ਅਤੇ ਇੱਕ ਪਾ ਦਾਂਗੇ ਆਪਾਂ ਵਾਈਟ ਵਿਨੇਗਰ, ਯਾਨੀ ਕਿ ਸਿਰਕਾ ਥੋੜ੍ਹਾ ਜਿਹਾ। ਇਹ ਪੰਜ ਚੀਜ਼ਾਂ ਮੈਂ ਪਾਈਆਂ ਨੇ। ਇਹਨਾਂ ਨੂੰ ਮਿਕਸ ਕਰਕੇ ਪਹਿਲਾਂ ਇੱਕ ਬਾਊਲ ਵਿੱਚ ਤੁਸੀਂ ਰੱਖ ਲਓ। ਇਹਨਾਂ ਨੂੰ ਮਿਕਸ ਕਰ ਲੈਂਦੇ ਹਾਂ। ਜਦੋਂ ਆਪਣੇ ਪਿਆਜ਼ ਅਤੇ ਸ਼ਿਮਲਾ ਮਿਰਚ ਭੁੰਨੇ ਗਏ, ਜਿੰਨੇ ਕੁ ਭੁੰਨੇ ਨੇ, ਫਿਰ ਆਪਾਂ ਇਹ ਸੌਸਿਸ ਐਡ ਕਰਾਂਗੇ। ਅਤੇ ਇਸ ਤੋਂ ਬਿਨਾਂ ਇੱਕ ਕੌਲੀ ਵਿੱਚ ਅਲੱਗ ਆਪਾਂ ਕੋਰਨਫਲਾਰ ਦਾ ਘੋਲ ਬਣਾ ਕੇ ਰੱਖਾਂਗੇ। ਕੋਰਨਫਲਾਰ ਨਾਲ ਕੀ ਹੋ, ਮਨਚੂਰੀਅਨ ਦੀ ਜਿਹੜੀ ਗ੍ਰੇਵੀ ਹੁੰਦੀ ਹੈ ਨਾ, ਗਾੜ੍ਹੀ ਹੋ ਜੂ, ਥੋੜ੍ਹੀ ਲਿਪਟ ਮਿਚ ਹੋ ਜੂਗੀ। ਇੱਕ ਚਮਚ ਮੈਂ ਕੋਰਨਫਲਾਰ ਦਾ ਲਿਆ ਅਤੇ ਇੱਕ ਚਮਚ ਕੋਰਨਫਲਾਰ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਦਾ ਘੋਲ ਬਣਾ ਕੇ ਰੱਖ ਲਾਂਗੇ। ਜਦੋਂ ਆਪਾਂ ਇਹ ਕੋਰਨਫਲਾਰ ਵਾਲਾ ਪਾਣੀ ਆਪਾਂ ਪਾਵਾਂਗੇ ਨਾ ਮਨਚੂਰੀਅਨ ਗ੍ਰੇਵੀ 'ਚ, ਤਾਂ ਉਦੋਂ ਆਪਾਂ ਚਮਚਾ ਮਾਰ ਕੇ ਇਹਨੂੰ ਘੋਲ ਲਾਂਗੇ ਦੁਬਾਰੇ, ਕਿਉਂਕਿ ਕੋਰਨਫਲਾਰ ਨੀਚੇ ਬੈਠ ਜਾਂਦਾ ਹੁੰਦਾ ਗਾ। ਅਤੇ ਇਹ ਆਪਾਂ ਦੋਨੋਂ ਚੀਜ਼ਾਂ ਤਿਆਰ ਕਰਕੇ ਰੱਖ ਲਈਆਂ। ਇੱਧਰ ਸ਼ਿਮਲਾ ਮਿਰਚ ਅਤੇ ਪਿਆਜ਼ ਜਿੰਨੇ ਕੁ ਆਪਾਂ ਭੁੰਨਣੇ ਸੀ ਭੁੰਨੇ ਗਏ, ਬਸ ਇਸ ਤੋਂ ਜ਼ਿਆਦਾ ਆਪਾਂ ਨਹੀਂ ਭੁੰਨਣੇ। ਅਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਣਾ ਸੌਸਿਸ ਜਿਹੜੀਆਂ ਆਪਾਂ ਮਿਕਸ ਕਰਕੇ ਰੱਖੀਆਂ ਸੀ, ਇਹ ਪਾ ਦਾਂਗੇ। ਬਾਕੀ ਸੌਸਿਸ ਦਾ ਜਿਹੜਾ ਟੇਸਟ ਆ, ਜਿਵੇਂ ਗ੍ਰੀਨ ਚਿੱਲੀ, ਰੈੱਡ ਚਿੱਲੀ, ਉਹ ਤੁਸੀਂ ਆਪਣੇ ਟੇਸਟ ਅਕੋਰਡਿੰਗ ਪਾਇਓ, ਜਿੰਨੇ ਕੁ ਤੁਸੀਂ ਸਪਾਈਸੀ ਪਸੰਦ ਕਰਦੇ ਹੋ ਜਾਂ ਘੱਟ ਸਪਾਈਸੀ ਖਾਣੀਆਂ ਨੇ। ਅਤੇ ਇਸ ਤੋਂ ਬਿਨਾਂ ਮੈਂ ਨਮਕ ਵੀ ਪਾਇਆ ਸੀ ਥੋੜ੍ਹਾ ਜਿਹਾ। ਨਮਕ ਬਹੁਤ ਘੱਟ ਪਊ, ਕਿਉਂਕਿ ਸਾਰੀਆਂ ਇਹ ਸੌਸਿਸ ਦੇ ਵਿੱਚ ਆਲਰੇਡੀ ਨਮਕ ਐਡ ਹੁੰਦਾ, ਇਸ ਕਰਕੇ ਇਹ ਗੱਲ ਧਿਆਨ ਵਿੱਚ ਰੱਖਦੇ ਹੋਏ ਨਮਕ ਐਡ ਕਰਿਓ ਥੋੜ੍ਹਾ। ਫਿਰ ਮੈਨੂੰ ਬਾਅਦ ਵਿੱਚ ਮੈਂ ਟੇਸਟ ਕਰਕੇ ਵੀ ਦੇਖ ਲਿਆ ਸੀ, ਮੈਨੂੰ ਘੱਟ ਲੱਗਿਆ, ਫਿਰ ਮੈਂ ਥੋੜ੍ਹਾ ਜਿਹਾ ਹੋਰ ਐਡ ਕੀਤਾ ਸੀ, ਕਿਉਂਕਿ ਬਾਅਦ ਵਿੱਚ ਟੇਸਟ ਕਰਕੇ ਤੁਸੀਂ ਐਡਜਸਟ ਕਰ ਸਕਦੇ ਹੋ ਨਾ। ਮਿਰਚ ਘੱਟ ਲੱਗੇ ਥੋੜ੍ਹੀ ਚਿਲੀ ਸੌਸ ਹੋਰ ਪਾ ਲਓ ਜਾਂ ਲਾਲ ਮਿਰਚ ਪਾ ਲਓ। ਹਰੀ ਮਿਰਚ ਵੀ ਇਹਦੇ ਵਿੱਚ ਮੈਂ ਪਾਤੀ ਸੀ। ਮੈਂ ਥੋੜ੍ਹਾ ਜਿਹਾ ਹੁਣ ਨਮਕ ਐਡ ਕਰ ਰਹੀ ਹਾਂ। ਪਾਣੀ ਪਾਤਾ ਜਿੰਨੀ ਕੁ ਮੈਨੂੰ ਗ੍ਰੇਵੀ ਚਾਹੀਦੀ ਹੈ, ਮੈਂ ਗ੍ਰੇਵੀ ਰੱਖਣੀ ਹੈ ਮਨਚੂਰੀਅਨ। ਤੁਸੀਂ ਡਰਾਈ ਵੀ ਰੱਖ ਸਕਦੇ ਹੋ, ਜੇ ਡਰਾਈ ਰੱਖੋਗੇ ਤਾਂ ਪਾਣੀ ਫਿਰ ਘੱਟ ਪਾਇਓ। ਇਹਦੇ ਵਿੱਚ ਮੈਂ ਥੋੜ੍ਹੀ ਚੀਨੀ ਵੀ ਐਡ ਕੀਤੀ, ਚੀਨੀ ਐਡ ਕਰ ਰਹੀ ਹਾਂ ਅੱਧਾ ਕੁ ਚਮਚਾ, ਤਾਂ ਕਿ ਜਿਹੜੇ ਸੌਸਿਸ ਆਪਾਂ ਇਹਦੇ ਵਿੱਚ ਪਾਈਆਂ ਨੇ, ਵਿਨੇਗਰ ਪਾਇਆ, ਉਹਦਾ ਟੇਸਟ ਬੈਲੈਂਸ ਹੋ ਜੇ। ਬਹੁਤ ਜ਼ਿਆਦਾ ਹੀ ਟੇਸਟੀ ਰੈਸਪੀ ਬਣੀ ਸੀ, ਕੁਛ ਅਲੱਗ। ਕਈ ਵਾਰ ਹੁੰਦਾ ਨਾ ਦਿਲ ਕਰਦਾ ਵੀ ਕੁਛ ਅਲੱਗ ਤੋਂ ਖਾਈਏ। ਹੁਣ ਮੈਂ ਇਹਦੇ ਵਿੱਚ ਪਾ ਰਹੀ ਹਾਂ ਕੋਰਨਫਲਾਵਰਸ। ਕੋਰਨਫਲਾਵਰ ਤੋਂ ਸਾਰਾ ਇਕੱਠਾ ਨਾ ਪਾਇਓ, ਚਮਚਾ ਚਮਚਾ ਕਰਕੇ ਹੀ ਪਾਉਣਾ। ਕਈ ਵਾਰ ਆਪਾਂ ਇਕੱਠਾ ਪਾ ਦਿੰਦੇ ਬਹੁਤ ਜ਼ਿਆਦਾ, ਫਿਰ ਗਾੜ੍ਹੀ ਹੋ ਜਾਣੀ ਗ੍ਰੇਵੀ। ਜਿੰਨਾ ਕੁ ਆਪਾਂ ਗਾੜ੍ਹੀ ਰੱਖਣੀ ਆ, ਉਨੀ ਕੁ ਹੀ ਥੋੜ੍ਹਾ ਥੋੜ੍ਹਾ ਕਰਕੇ ਨਾਲ ਦੀ ਨਾਲ ਪਾਈ ਚੱਲਿਓ।
ਜੇ ਤੁਸੀਂ ਡਰਾਈ ਰੱਖਣੀ ਆ ਤਾਂ ਪਾਣੀ ਬਹੁਤ ਘੱਟ ਪਾਇਓ ਫਿਰ ਪਾਣੀ। ਮੈਂ ਥੋੜ੍ਹੀ ਗ੍ਰੇਵੀ ਵਾਲਾ ਐਗ ਮਨਚੂਰੀਅਨ ਬਣਾ ਰਹੀ ਹਾਂ ਅੱਜ। ਆਹ ਦੇਖੋ, ਇੰਨੀ ਕੁ ਮੈਂ ਇਹ ਗ੍ਰੇਵੀ ਰੱਖੀ ਹੈ ਕਿਉਂਕਿ ਮੈਂ ਐਗਸ ਸੈਵਨ ਐਗਸ ਬੋਇਲ ਕਰੇ ਸੀਗੇ, ਤਾਂ ਕਰਕੇ ਮੈਂ ਥੋੜ੍ਹਾ ਗ੍ਰੇਵੀ ਜ਼ਿਆਦਾ ਰੱਖੀ ਆ। ਅਤੇ ਹੁਣ ਐਗਸ ਇਹਦੇ ਵਿੱਚ ਪਾ ਦਿੰਦੇ ਹੈਗੇ। ਤੁਸੀਂ ਇਹ ਰੈਸਪੀ ਪਨੀਰ ਨਾਲ ਵੀ ਟਰਾਈ ਕਰ ਸਕਦੇ ਹੋ, ਟੋਫੂ ਨਾਲ ਵੀ ਟਰਾਈ ਕਰ ਸਕਦੇ ਹੋ। ਪਨੀਰ ਨੂੰ ਤਵੇ 'ਤੇ ਤੁਸੀਂ ਸ਼ੈਲੋ ਫਰਾਈ ਕਰ ਲਓ, ਕਰਿਸਪ ਕਰ ਲਓ, ਟੋਫੂ ਨੂੰ ਕਰਿਸਪ ਕਰ ਲਓ, ਉਹਨਾਂ ਨਾਲ ਵੀ ਟਰਾਈ ਕਰ ਸਕਦੇ ਹੋ। ਔਰ weight loss 'ਚ ਆਪਾਂ ਇਹ ਰੈਸਪੀ ਖਾ ਇਹ ਐਗ ਮਨਚੂਰੀਅਨ ਖਾ ਸਕਦੇ ਹੁੰਦੇ ਹਾਂ। ਦੇਖੋ, ਐਗ ਮਨਚੂਰੀਅਨ ਬਣ ਕੇ ਆਪਣਾ ਰੈਡੀ ਹੈ। ਬਹੁਤ ਜ਼ਿਆਦਾ ਟੇਸਟੀ ਬਣਿਆ ਸੀ, ਬਹੁਤ ਜ਼ਿਆਦਾ ਟੇਸਟੀ, ਇੱਕ ਡਿਫਰੈਂਟ ਰੈਸਪੀ ਬਹੁਤ ਹੀ ਅੱਛੀ ਲੱਗੀ ਮੈਨੂੰ। ਅਤੇ ਇਹ ਸੀ ਮੇਰੀ ਅੱਜ ਵਾਲੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ। ਚੈਨਲ ਨੂੰ ਜਿਹਨੇ ਨਹੀਂ ਸਬਸਕ੍ਰਾਈਬ ਕੀਤਾ ਤਾਂ ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।